ਗੱਲ ਕਰਨ ਲੱਗੇ ਹਾਂ ਕਨਵੈਕਸ ਮਿਰਰ, ਜਿਨ੍ਹਾਂ ਨੂੰ ਕਰਵ ਸ਼ੀਸ਼ੇ ਆਖਿਆ ਜਾਂਦਾ ਹੈ। ਜ਼ਿਆਦਾਤਰ ਇਹਨਾਂ ਦੀ ਵਰਤੋਂ ਕੂਹਣੀ ਮੋੜਾਂ ਤੇ ਜਾਂ ਜਿਨ੍ਹਾਂ ਨੂੰ ਅਸੀਂ ਅੰਨ੍ਹੇ ਮੋੜ ਕਹਿ ਦਿੰਦੇ ਆ, ਉਹਨਾਂ ਮੋੜਾਂ ਤੇ ਇਹ ਸ਼ੀਸ਼ੇ ਲੱਗੇ ਹੁੰਦੇ ਆ। ਬਹੁਤੀਆਂ ਥਾਵਾਂ ਤੇ ਇਹ ਸ਼ੀਸ਼ੇ ਟੁੱਟ ਗਏ, ਬਹੁਤੀਆਂ ਥਾਵਾਂ ਤੇ ਸ਼ਰਾਰਤੀ ਲੋਕ ਇਹਨਾਂ ਸ਼ੀਸ਼ਿਆਂ ਨੂੰ ਉਤਾਰ ਕੇ ਲੈ ਗਏ, ਬਹੁਤੀਆਂ ਥਾਵਾਂ ਤੇ ਇਹ ਸ਼ੀਸ਼ੇ ਧੁੰਦਲੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਇੱਕ ਖਾਸ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਇਸ ਰਿਪੋਰਟ ਦੀ ਜਾਂ ਇਸ ਮਸਲੇ ਦੀ ਜੇ ਗੱਲ ਕਰੀਏ ਤਾਂ ਇਹ ਜ਼ਿਆਦਾ ਚਰਚਾ ਵਿੱਚ ਨਹੀਂ ਹੈ, ਪਰ ਇਹਦੇ ਮਾਅਨੇ ਬਹੁਤ ਵੱਡੇ ਨੇ। ਸੋ ਗੱਲ ਕਰਨ ਲੱਗੇ ਹਾਂ ਕਨਵੈਕਸ ਮਿਰਰ, ਜਿਨ੍ਹਾਂ ਨੂੰ ਕਰਵ ਸ਼ੀਸ਼ੇ ਜਾਂ ਗੋਲਾਕਾਰ ਸ਼ੀਸ਼ੇ ਵੀ ਆਖਿਆ ਜਾਂਦਾ ਹੈ ਔਰ ਇਹ ਪਿੰਡਾਂ ਦੇ ਵਿੱਚ ਭੀੜ ਵਾਲੀਆਂ ਥਾਵਾਂ ਤੇ ਪਾਰਕਿੰਗਾਂ ਦੇ ਵਿੱਚ ਇਹ ਸ਼ੀਸ਼ੇ ਲੱਗੇ ਤੁਸੀਂ ਆਮ ਵੇਖੇ ਹੋਣਗੇ। ਇਹ ਗੋਲਾਕਾਰ ਸ਼ੀਸ਼ਾ ਹੁੰਦਾ ਹੈ, ਇਹ ਪੋਲੀਕਾਰਬੋਨੇਟ ਜਾਂ ਐਕਰੀਲਿਕ ਦਾ ਬਣਿਆ ਹੁੰਦਾ ਹੈ ਔਰ ਇਹਦੀ ਪਿਛਲੀ ਸਤ੍ਹਾ ਜਿਹੜੀ ਉੱਭਰੀ ਹੁੰਦੀ ਹੈ, ਮੂਹਰਲੀ ਸਤ੍ਹਾ ਦੇ ਉੱਤੇ ਐਲੂਮੀਨੀਅਮ, ਚਾਂਦੀ ਜਾਂ ਕਿਸੇ ਹੋਰ ਧਾਤ ਦੀ ਪਰਤ ਚੜ੍ਹਾਈ ਹੁੰਦੀ ਹੈ। ਜ਼ਿਆਦਾਤਰ ਇਹਨਾਂ ਦੀ ਵਰਤੋਂ ਕੂਹਣੀ ਮੋੜਾਂ ਤੇ ਜਾਂ ਜਿਨ੍ਹਾਂ ਨੂੰ ਅਸੀਂ ਅੰਨ੍ਹੇ ਮੋੜ ਕਹਿ ਦਿੰਦੇ ਆ, ਉਹਨਾਂ ਮੋੜਾਂ ਤੇ ਇਹ ਸ਼ੀਸ਼ੇ ਲੱਗੇ ਹੁੰਦੇ ਆ। ਇਹਨਾਂ ਸ਼ੀਸ਼ਿਆਂ ਬਾਰੇ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਕਰਵ ਸ਼ੀਸ਼ਾ ਹੈ ਤਾਂ ਜ਼ਿੰਦਗੀ ਹੈ। ਕੂਹਣੀ ਮੋੜ ਤੇ ਲੱਗੇ ਹੋਏ ਇਹ ਸ਼ੀਸ਼ੇ ਦਾ ਫਾਇਦਾ ਵਾਹਨ ਚਾਲਕਾਂ ਨੂੰ ਉਸ ਸਮੇਂ ਮਿਲਦਾ ਹੈ ਜਦੋਂ ਕੋਈ ਵਾਹਨ ਇੱਕ ਪਾਸੇ ਤੋਂ ਆਉਂਦਾ, ਦੂਸਰੇ ਪਾਸੇ ਦਾ ਰਸਤਾ ਉਸ ਵਾਹਨ ਚਾਲਕ ਨੂੰ ਨਜ਼ਰ ਨਹੀਂ ਆਉਂਦਾ, ਤਾਂ ਉਸ ਪਾਸੇ ਤੋਂ ਆਉਂਦਾ ਹੋਇਆ ਕੋਈ ਵੀ ਵਹੀਕਲ ਇਸ ਸ਼ੀਸ਼ੇ ਦੇ ਵਿੱਚ ਦੀ ਬਹੁਤ ਦੂਰ ਤੱਕ ਇਹ ਕਵਰ ਕਰਦਾ ਹੈ। ਉਹ ਸ਼ੀਸ਼ੇ ਦੇ ਵਿੱਚ ਦੀ ਸਾਨੂੰ ਦੂਜੇ ਪਾਸਿਓਂ ਆਉਂਦੇ ਵਾਹਨ ਆਸਾਨੀ ਨਾਲ ਦਿਖਾਈ ਦਿੰਦੇ ਹੈ, ਜਿਸ ਦੇ ਨਾਲ ਹਾਦਸਿਆਂ ਦਾ, ਦੁਰਘਟਨਾਵਾਂ ਦਾ ਖਤਰਾ ਬਹੁਤ ਘਟ ਜਾਂਦਾ ਹੈ। ਕਿ ਪਿੰਡਾਂ ਦੇ ਵਿੱਚ ਇਹ ਸ਼ੀਸ਼ੇ ਸਰਕਾਰ ਵੱਲੋਂ ਨਹੀਂ ਲਾਏ ਗਏ, ਇਹ ਪੰਚਾਇਤਾਂ ਨੇ ਜਾਂ ਸਮਾਜ ਸੇਵੀ ਕਲੱਬਾਂ ਨੇ, ਖੇਡ ਕਲੱਬਾਂ ਦੇ ਵੱਲੋਂ ਹਰ ਪਿੰਡ ਦੇ ਵਿੱਚ ਤਕਰੀਬਨ ਹੀ ਪੰਜਾਬ ਦੇ 13,000 ਦੇ ਲਗਭਗ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਹਰ ਪਿੰਡ ਦੇ ਵਿੱਚ ਇਹ ਸ਼ੀਸ਼ੇ ਲੱਗੇ ਨਜ਼ਰ ਆਉਂਦੇ ਆ। ਬਹੁਤੀਆਂ ਥਾਵਾਂ ਤੇ ਇਹ ਸ਼ੀਸ਼ੇ ਟੁੱਟ ਗਏ, ਬਹੁਤੀਆਂ ਥਾਵਾਂ ਤੇ ਸ਼ਰਾਰਤੀ ਲੋਕ ਇਹਨਾਂ ਸ਼ੀਸ਼ਿਆਂ ਨੂੰ ਉਤਾਰ ਕੇ ਲੈ ਗਏ, ਬਹੁਤੀਆਂ ਥਾਵਾਂ ਤੇ ਇਹ ਸ਼ੀਸ਼ੇ ਧੁੰਦਲੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ। ਸੋ ਜੇਕਰ ਗੱਲ ਸਰਕਾਰਾਂ ਤੇ ਟੇਕ ਰੱਖੀ ਜਾਵੇ ਕਿ ਉਹ ਇਹਨਾਂ ਨੂੰ ਠੀਕ ਕਰਾਉਣਗੀਆਂ, ਇਹ ਵੀ ਕੋਈ ਵਾਜਬ ਗੱਲ ਨਹੀਂ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਇਹ ਸ਼ੀਸ਼ੇ ਲੱਗੇ ਹੋਏ ਆ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਸਾਂਭ ਸੰਭਾਲ ਰੱਖੀਏ। ਸ਼ੀਸ਼ੇ ਲਗਾਉਣਾ ਹੀ ਵੱਡਾ ਕੰਮ ਨਹੀਂ, ਉਹਨਾਂ ਦੀ ਸੰਭਾਲ ਰੱਖਣਾ ਵੀ ਸਾਡਾ ਫਰਜ਼ ਬਣਦਾ ਹੈ। ਤੁਸੀਂ ਆਮ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਵੀਡੀਓਜ਼ ਦੇ ਵਿੱਚ ਦੇਖ ਰਹੇ ਹੋ, ਇਕੱਲੇ ਪੋਲ ਖੜ੍ਹੇ ਨੇ, ਸ਼ੀਸ਼ਿਆਂ ਨੂੰ ਕੋਈ ਉਤਾਰ ਕੇ ਲੈ ਗਿਆ। ਸੋ ਇਹ ਸ਼ਰਾਰਤੀ ਅਨਸਰ ਇਹਨਾਂ ਸ਼ੀਸ਼ਿਆਂ ਨੂੰ ਉਤਾਰ ਕੇ ਲੈ ਜਾਂਦੇ ਆ। ਇਹ ਬਹੁਤ ਮਾੜੀ ਗੱਲ ਹੈ। ਇਹ ਇਸੇ ਉਦੇਸ਼, ਇਸੇ ਮਨਸ਼ਾ ਦੇ ਨਾਲ, ਇਸੇ ਮਕਸਦ ਦੇ ਨਾਲ ਲਾਏ ਗਏ ਹੈ, ਹਾਦਸਿਆਂ ਨੂੰ ਘੱਟ ਕੀਤਾ ਜਾ ਸਕੇ, ਦੁਰਘਟਨਾਵਾਂ ਨੂੰ ਘਟਾਇਆ ਜਾ ਸਕੇ। ਵੀਡੀਓਜ਼ ਦੇ ਵਿੱਚ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਇਹਨਾਂ ਸ਼ੀਸ਼ਿਆਂ ਦੀ ਹਾਲਤ ਬਾਖੂਬੀ ਦੇਖ ਸਕਦੇ ਹੋ। ਜੇਕਰ ਇਹਨਾਂ ਸ਼ੀਸ਼ਿਆਂ ਦੀ ਬਣਤਰ ਦੀ ਗੱਲ ਕੀਤੀ ਜਾਵੇ ਤਾਂ ਕੋਈ ਇਹ ਜ਼ਿਆਦਾ ਮਹਿੰਗੇ ਵੀ ਨਹੀਂ ਹੁੰਦੇ।
ਛੋਟੇ ਤੋਂ ਛੋਟਾ ਜਿਹੜਾ ਸ਼ੀਸ਼ਾ ਹੈ, ਉਹ 18 ਇੰਚ ਦਾ ਹੁੰਦਾ ਹੈ। ਉਸ ਤੋਂ ਬਾਅਦ ਇਹਦਾ 24 ਇੰਚ ਆ ਜਾਂਦਾ ਹੈ। ਫਿਰ ਵੱਡੇ ਸ਼ੀਸ਼ੇ ਗਿਣੇ ਜਾਂਦੇ ਆ ਜਿਹੜੇ, ਉਹ 32 ਇੰਚ ਦੇ ਹੈ ਔਰ ਸਭ ਤੋਂ ਵੱਡੇ ਸ਼ੀਸ਼ੇ ਦਾ ਜਿਹੜਾ ਸਾਈਜ਼ ਹੈ, ਉਹ 40 ਇੰਚ ਦਾ ਹੁੰਦਾ ਹੈ। ਇਹਨਾਂ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ 800 ਰੁਪਏ ਤੋਂ ਸ਼ੁਰੂ ਹੋ ਕੇ 4500 ਰੁਪਏ ਤੱਕ ਜਾਂਦੀ ਹੈ। ਪਰ ਜ਼ਿੰਦਗੀ ਨੂੰ ਬਚਾਉਣ ਲਈ, ਦੁਰਘਟਨਾਵਾਂ ਨੂੰ ਘਟਾਉਣ ਲਈ ਇਹ ਕੀਮਤ ਕੁਝ ਵੀ ਨਹੀਂ ਹੈ। ਸੋ ਬਹੁਤੀਆਂ ਥਾਵਾਂ ਤੇ ਜੇ ਹਾਈਵੇਜ਼ ਦੇ ਉੱਤੇ ਲੱਗੇ ਆ ਜਾਂ ਕਿਤੇ ਜ਼ਿਆਦਾ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਇਹ ਲੱਗੇ ਆ, ਤਾਂ PWD ਵਿਭਾਗ ਜਾਂ ਪੰਜਾਬ ਪੁਲਿਸ ਦਾ ਟ੍ਰੈਫਿਕ ਵਿਭਾਗ ਜਾਂ ਰੋਡ ਸੇਫਟੀ ਡਿਪਾਰਟਮੈਂਟ ਵੱਲੋਂ ਵੀ ਇਹ ਸ਼ੀਸ਼ੇ ਲਾਏ ਜਾਂਦੇ ਆ। ਪਰ ਗੱਲ ਅਸੀਂ ਪਿੰਡਾਂ ਦੀ ਕਰ ਰਹੇ ਹਾਂ ਤਾਂ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਦੇ ਵੱਲੋਂ, ਖੇਡ ਕਲੱਬਾਂ ਦੇ ਵੱਲੋਂ, ਸਮਾਜ ਸੇਵੀ ਕਲੱਬਾਂ ਦੇ ਵੱਲੋਂ ਜਾਂ ਉਦਮੀ ਨੌਜਵਾਨਾਂ ਦੇ ਵੱਲੋਂ ਇਹ ਉਦਮ ਕਰਕੇ ਸ਼ੀਸ਼ੇ ਲਾਏ ਗਏ ਆ। ਪਰ ਲੋਕ ਇਹਨਾਂ ਦੀ ਸਾਂਭ ਸੰਭਾਲ ਜਾਂ ਕਹਿ ਲਓ ਅਸੀਂ ਸਾਰੇ ਇਹਨਾਂ ਦੀ ਸਾਂਭ ਸੰਭਾਲ ਬਿਲਕੁਲ ਨਹੀਂ ਕਰਦੇ ਤੇ ਇਹਨਾਂ ਦੇ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਮਾਅਨੇ ਬਹੁਤ ਵੱਡੇ ਹੈ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਹਨਾਂ ਸ਼ੀਸ਼ਿਆਂ ਦੀ ਸਾਂਭ ਸੰਭਾਲ ਰੱਖੀ ਜਾਵੇ, ਇਹਨਾਂ ਦੀ ਗੌਰ ਰੱਖੀ ਜਾਵੇ, ਇਹਨਾਂ ਨੂੰ ਸਾਫ਼ ਕੀਤਾ ਜਾਵੇ ਤਾਂ ਜੋ ਲੋੜ ਅਨੁਸਾਰ ਸਾਨੂੰ ਇਹਨਾਂ ਦਾ ਲਾਭ ਮਿਲ ਸਕੇ। ਬਹੁਤੀਆਂ ਥਾਵਾਂ ਤੇ ਇਹ ਸ਼ੀਸ਼ੇ ਟੁੱਟੇ ਹੋਏ ਨਜ਼ਰ ਆਉਂਦੇ ਆ ਔਰ ਉਹਦਾ ਸਭ ਤੋਂ ਜਿਹੜਾ ਵੱਡਾ ਕਾਰਨ ਹੈ ਓਵਰਲੋਡ ਟਰਾਲੀਆਂ, ਜੋ ਪਿੰਡਾਂ ਦੀਆਂ ਲੋਕਲ ਸੜਕਾਂ ਤੇ ਚੱਲਦੀਆਂ ਨੇ। ਜਦੋਂ ਉਹਨਾਂ ਨੂੰ ਮੋੜਿਆ ਜਾਂਦਾ ਹੈ ਤਾਂ ਖਾਸ ਕਰ ਭੂੰਗ ਵਾਲੀਆਂ ਟਰਾਲੀਆਂ ਦੇ ਵੱਜਣ ਦੇ ਨਾਲ ਇਹ ਸ਼ੀਸ਼ੇ ਟੁੱਟ ਜਾਂਦੇ ਆ। ਸੋ ਇਹਨਾਂ ਸ਼ੀਸ਼ਿਆਂ ਦਾ ਨੁਕਸਾਨ ਕਰਨ ਵਾਲਿਆਂ ਦਾ ਫਰਜ਼ ਇਹ ਵੀ ਬਣਦਾ ਹੈ ਕਿ ਉਹ ਟੁੱਟੇ ਹੋਏ ਸ਼ੀਸ਼ੇ ਨੂੰ ਦੁਬਾਰਾ ਉਹਦੀ ਮੁਰੰਮਤ ਕਰਾ ਕੇ ਜਾਂ ਉੱਥੇ ਨਵਾਂ ਲੈ ਕੇ ਲਗਵਾਇਆ ਜਾਵੇ। ਸੋ ਸਾਰਿਆਂ ਨੂੰ ਇਹੋ ਬੇਨਤੀ ਹੈ ਕਿ ਅਸੀਂ ਸਾਰੇ ਇਹਨਾਂ ਸ਼ੀਸ਼ਿਆਂ ਦੀ ਸੰਭਾਲ ਕਰੀਏ ਤਾਂ ਜੋ ਹਾਦਸਿਆਂ ਨੂੰ ਘੱਟ ਕੀਤਾ ਜਾ ਸਕੇ, ਦੁਰਘਟਨਾਵਾਂ ਨੂੰ ਘੱਟ ਕੀਤਾ ਜਾ ਸਕੇ। ਜੇਕਰ ਇਹ ਰਿਪੋਰਟ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਜੋ ਇਹਦੇ ਵਿੱਚ ਸੁਨੇਹਾ ਦਿੱਤਾ ਗਿਆ ਹੈ, ਉਹਦੇ ਤੇ ਅਮਲ ਵੀ ਕਰਿਓ। ਇਹ ਸਾਰੇ ਵਿਜ਼ੂਅਲ ਜੋ ਤੁਸੀਂ ਦੇਖੇ ਨੇ, ਇਹ ਸਾਡੇ ਟੀਮ ਮੈਂਬਰ ਬਲਜੀਤ ਪਾਲ ਜੀ ਵੱਲੋਂ ਰਿਕਾਰਡ ਕੀਤੇ ਗਏ। ਸੋ ਅਗਲੀ ਰਿਪੋਰਟ ਦੇ ਨਾਲ ਫਿਰ ਮਿਲਾਂਗੇ। ਮੈਂ ਪ੍ਰਕਾਸ਼ ਸਿੰਘ ZAILDAR, ZAILDAR TV ਤੋਂ ਫਿਰ ਮਿਲਦੇ ਹਾਂ ਇੱਕ ਵਿਸ਼ੇਸ਼ ਰਿਪੋਰਟ ਦੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।